ਜਿਹੜੀ ਵਿੱਚ ਰੱਸੇ ਬਾਰੇ ਗੱਲ ਕਰਦੇ ਸੀ ਨਾ, ਰੱਸੇ ਬਾਰੇ।
ਅ, ਘੋੜੇ ਬਾਰੇ।
ਹਾਂ।
ਹਾਂ ਸੱਚ, ਕਮੈਂਟ ਆਏ ਨੇ ਵੀ ਬਾਬਾ ਜੀ ਪੰਜਾਹ ਰੁਪਈਆਂ ਦੇ।
ਕਮੈਂਟ ਆਏ ਨੇ, ਅਸੀਂ ਕੋਈ ਰੱਸੇ ਦਾ ਉਹ ਨਹੀਂ ਸੀ, ਸਾਨੂੰ ਪਤਾ ਸੀ ਵੀ ਘੋੜੇ ਦੀ ਹਾਲਤ ਠੀਕ ਹੈ। ਐਡਾ ਮੈਨੂੰ ਝੂਠਾ ਬੰਦਾ ਲੱਗਿਆ ਜਿਹਨੇ ਉਹਨੇ ਕਮੈਂਟ ਗਲਤ ਕਰਿਆ।
ਉਹਨਾਂ ਕਦੇ
ਫੜ ਦੇ, ਫੜ ਗਿਆਗਾ। ਹੋਊਗਾ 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 ਹੋਊਗਾ। ਐ ਘੰਟਾ ਡਬਲ ਨਹੀਂ ਹੈਗੀ।
ਇਹ ਕਮੈਂਟ ਉਸੇ ਨੇ ਕਰਿਆ ਤੀ।
ਉਸੇ ਨੇ ਕਰਿਆ ਸੀਗਾ। ਜੇ ਉਹ ਸੱਚਾ ਤਾਂ ਉਰੇ ਆਵੇ, ਨਹੀਂ ਸਾਨੂੰ ਖਰਚਾ ਦੇਵੇ, ਅਸੀਂ ਗੱਡੀ ਲੈ ਕੇ ਅਸੀਂ ਚੱਲਾਂਗੇ ਉਹਦੇ ਕੋਲੇ। ਜਿਹੜੇ ਕਹਿੰਦੇ ਪੰਜਾਹ ਰੁਪਈਆ ਦਾ ਰੱਸਾ ਨਹੀਂ ਲਿਆ ਸਕਦੇ ਘਰੇ, ਉਹਨਾਂ ਦੇ ਘਰੇ ਦਿਖਾਈ ਸਾਨੂੰ ਕਿਹਦੇ ਕਿਹਦੇ। ਹਾਂ, ਇਹ ਘੋੜਿਆਂ ਨੂੰ ਬੰਨਣ ਵਾਸਤੇ, ਬੰਦਿਆਂ ਨੂੰ ਬੰਨਣ ਵਾਸਤੇ, ਜੇ ਕੋਈ ਵਿਗੜਿਆ ਤਿਗੜਿਆ ਆ ਜੇ ਕੋਈ ਰੇ।
ਇਹ ਰੱਸਾ ਕਾਹਦੇ ਵਾਸਤੇ ਲਿਆਂਦਾ ਹੈ? ਅੱਛਾ, ਬੰਦਿਆਂ ਨੂੰ ਵੀ ਵੰਡ ਦੋਗੇ?
ਹੋਰ ਹੁਣ ਲੈ ਛੱਡਦੇ ਹਾਂ ਅਸੀਂ ਇਹਦੇ ਨਾਲ ਪਾ ਕੇ ਰੱਸਾ, ਉਹ ਗੇਟ ਤੱਕਰ ਛੱਡਾਂਗੇ, ਨਾਲੇ ਨਾਲੇ ਸੇਵਾ ਕਰਾਵਾਂਗੇ।
ਆਹ ਗਾਜਰਾਂ।
ਇਹ ਗਾਜਰਾਂ ਘੋੜਿਆਂ ਵਾਸਤੇ ਤੇ ਚਟੰਗਿਆਂ ਵਾਸਤੇ, ਰੋਜਨੀ ਵਾਸਤੇ, ਝੋਟਿਆਂ ਵਾਸਤੇ, ਮੱਝਾਂ ਵਾਸਤੇ, ਸਹਿਆਂ ਵਾਸਤੇ, ਇਹ ਉਹਨਾਂ ਨੂੰ ਵੀ ਵਰਤਾਰਾ ਨਾਲ।
ਠੀਕ ਹੈ। ਠੀਕ ਹੈ। ਠੀਕ ਹੈ। ਅੱਛਾ, ਗਾਜਰਾਂ ਉਹਨਾਂ ਵਾਸਤੇ ਨੇ, ਚਟੰਗਿਆਂ ਵਾਸਤੇ ਹੈ।
ਹਾਂ, ਚਟੰਗਿਆਂ ਵਾਸਤੇ ਵੀ ਨੇ।
ਦੇਖ ਸਕਦੇ ਹੋ ਵੀ ਗਾਜਰਾਂ ਚਟੰਗਿਆਂ ਵਾਸਤੇ ਨੇ। ਹੁਣ ਮੈਨੂੰ ਇਹ ਦੱਸਿਓ ਵੀ ਚਟੰਗਾ ਕੀ ਹੁੰਦਾ ਹੈ? ਕਈ ਵਾਰੀ ਨਹੀਂ ਪਤਾ ਹੁੰਦਾ ਤਾਂ ਕਮੈਂਟਾਂ 'ਚ ਇੱਕ ਦੂਜੇ ਨੂੰ ਦੱਸ ਵੀ ਦਿਓ।
ਹਾਂ, ਇਹ ਇਹ ਨਹੀਂ, ਮਿਸਤਰੀ ਨੂੰ ਕਹਿਣਾ ਚਾਹੁੰਦੇ ਆਂਗੇ, ਪਹਿਲਾਂ ਤਾਂ ਉਹ ਅੰਮ੍ਰਿਤਧਾਰੀ ਕਹਾਉਂਦੇ ਨੇਗੇ ਵੀ ਸਾਡਾ ਅੰਮ੍ਰਿਤ ਛਕਿਆ ਹੋਇਆ ਹੈ।
ਕਈ ਵਾਰੀ ਹਰੇਕ ਨੂੰ ਨਹੀਂ ਪਤਾ ਹੁੰਦਾ ਚਟੰਗੇ ਦਾ। ਠੀਕ ਹੈ।
ਕਹਿੰਦੇ ਨੇ ਇਹਦੇ ਭੇਖ ਦਿਖਾਵਾ ਜਗਤ ਕੋ ਲੋਗਨ ਕੋ ਵਸ ਕੀਨ। ਇਹ ਭੇਖ ਧਾਰੀ ਫਿਰਦੇ ਨੇਗੇ, ਐਡੜੀਆਂ ਕਿਰਪਾਨਾਂ ਪਾ ਕੇ ਕਿ ਨਾ।
ਠੀਕ ਹੈ।
ਉਹਨਾਂ ਨੇ ਆਪਣੇ ਨਾਲ ਇੱਕ ਸੌ ਦਸ ਰੁਪਈਆਂ 'ਚ ਠੇਕਾ ਕੀਤਾ ਸੀ ਦਰਬਾਰ ਸਾਹਿਬ ਦਾ।
ਠੀਕ ਹੈ।
ਫਿਰ ਉਹ ਵਿਚਾਲੋਂ ਮੈਦਾਨ ਛੱਡ ਕੇ ਕਿਉਂ ਭੱਜੇ ਨੇ ਵੀ?
ਜੀ।
ਮੈਦਾਨ ਉਹ ਕਿਉਂ ਛੱਡ ਕੇ ਭੱਜੇ ਨੇ ਵਿਚਾਲੋਂ?
ਬਾਬਾ ਨੂੰ ਮਾੜਾ ਜਿਹਾ ਥੱਲੇ ਕਰ ਲਿਆ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦਸਵੇਂ ਪਾਤਸ਼ਾਹ ਮਹਾਰਾਜ ਦੇ ਬਚਨ ਨੇ, ਜਦੋਂ ਕੋਈ ਸਬਜ਼ੀ ਚੀਰਨੀ ਹੈ, ਕੋਈ ਵੀ ਜਲ ਪਾਣੀ ਬਣਾਉਣਾ ਹੈ, ਤਾਂ ਚਿਹਰਾ ਜ਼ਰੂਰੀ ਸਜਾਉਣਾ ਹੈ।
ਠੀਕ ਹੈ।
ਜਿਹੜੇ ਕਹਿੰਦੇ ਨੇ ਮੂੰਹ ਬੰਨ੍ਹ ਕੇ ਰੱਖਦੇ ਨੇ, ਜਦੋਂ ਮੋਦੀ ਨੇ ਨੱਥ ਪਾਈ ਤੀ ਸਾਰੇ ਮੁਲਕ ਦੇ, ਉਦੋਂ ਕਿ ਸਾਰਿਆਂ ਨੇ ਬੰਨੇ ਸੀਗੇ। ਹਾਂ ਆ ਮੋਦੀ ਨੇ ਕਰੋਨਾ ਵੇਲੇ
ਕਦੋਂ? ਹਾਂ, ਸਾਰਿਆਂ ਦੇ ਮੂੰਹ ਪੱਟੀਆਂ ਹੋ ਗਈਆਂ ਤੀਆਂ।
ਉਦੋਂ ਸਾਰਿਆਂ ਦੇ ਮੂੰਹ ਪੱਟੀਆਂ ਦੀਆਂ ਸਨ। ਤਾਂ ਕਿੰਨੇ ਸੌ ਸਾਲ ਪਹਿਲਾਂ ਦਸਵੇਂ ਪਾਤਸ਼ਾਹ ਮਹਾਰਾਜ ਦੱਸ ਗਏ ਸੀਗੇ ਵੀ ਚਿਹਰੇ ਸਜਾ ਕੇ ਰੱਖਿਆ ਕਰੋ, ਕਿਸੇ ਦਾ ਜੂਠਾ ਨਹੀਂ ਛਕਣਾ।
ਠੀਕ ਹੈ। ਆ ਜਦੋਂ ਖਾਣਾ ਬਣਾਉਂਦੇ ਗੱਲਾਂ ਕਰੀ ਜਾਂਦੇ ਨੇ, ਉੱਤੋਂ ਵਿੱਚ ਫਿਰ ਥੁੱਕ ਤਾਂ ਡਿੱਗਦੀ ਹੋਊ।
ਹਾਂਜੀ ਹਾਂਜੀ, ਸਾਰਾ ਕੁਛ ਹੀ ਹੁੰਦਾ ਹੈਗਾ।
ਹੂੰ, ਠੀਕ ਹੈ।
ਦੇਗ ਵੀ ਚਿਹਰਾ ਸਜਾ ਕੇ ਬਣਾਉਣੀ ਚਾਹੀਦੀ ਹੈਗੀ। ਕੋਈ ਵੀ ਆਪਾਂ ਵਸਤੂ ਤਿਆਰ ਕਰਦੇ ਹਾਂ, ਚਿਹਰਾ ਜ਼ਰੂਰੀ ਆ ਸਜਾਉਣਾ।
ਜਿਹੜਾ ਮ- ਮੂੰਹ ਢੱਕ ਕੇ।
ਹਾਂਜੀ ਹਾਂਜੀ।
ਇਹ ਫਿਰ ਗਾਜਰਾਂ ਚੀਰ ਰਹੇ ਹੋ?
ਇਹ ਗਾਜਰਾਂ ਤਾਂ ਆਪਣਾ ਲੰਗਰ ਵਾਸਤੇ ਨੇ, ਗੁਰੂ ਕੇ ਲੰਗਰ ਵਾਸਤੇ। ਪਰਸੋਂ ਨੂੰ ਦਸਵੀਂ ਦਾ ਜੋੜ ਮੇਲਾ ਹੈਗਾ।
ਅੱਛਾ, ਦਸਵੀਂ ਦਾ ਹੈ।
ਹਾਂ, ਇਹ ਘੋੜਿਆਂ ਵਾਸਤੇ ਮੱਝਾਂ ਛਾਉਣੀ ਚ, ਛਾਉਣੀ ਚ ਮੇਦੇਵਾਸ।
ਇਹ ਛਾਉਣੀ ਛਾਉਣੀ ਚ ਹੈ ਦਸਵੀਂ? ਤੇਜਾ ਸਿੰਘ ਹੋਇਆ। ਤੇਜਾ ਸਿੰਘ ਰੇਲ ਗੱਡੀ ਦੇ ਇੰਜਣ ਨੂੰ ਕਹਿੰਦੇ ਨੇ।
ਹਾਂਜੀ।
ਹੂੰ, ਭੂਤਨੀ।
ਭੂਤਨੀ ਵੀ ਉਹੀ ਹੁੰਦੀ ਹੈ, ਭੂਤਨੀ ਉਹਦੇ ਮਗਰ ਹੀ ਹੁੰਦੀ ਹੈ।
ਟ੍ਰੇਨ।
ਟ੍ਰੇਨ ਇਹਨੂੰ ਗੁਰਵਿੰਦਰੀਆਂ ਕਹਿੰਦੇ ਨੇਗੇ।
ਕਿਹਨੂੰ?
ਇਹਨਾਂ ਨੂੰ।
ਗਾਜਰਾਂ ਨੂੰ?
ਹੋਰ।
ਅੱਛਾ, ਗੁਰਵਿੰਦਰੀਆ।
ਹੋਰ ਗੁਰਵਿੰਦਰੀਆਂ ਜਿਹੜੀ ਵਿੱਚ ਰੱਸੇ ਬਾਰੇ ਗੱਲ ਕਰਦੇ ਸੀ ਨਾ, ਰੱਸੇ ਬਾਰੇ।
ਘੋੜੇ ਬਾਰੇ?
ਹਾਂ ਕਮੈਂਟ ਆਏ ਨੇ, ਅਸੀਂ ਕੋਈ ਰੱਸੇ ਦਾ ਉਹ ਨਹੀਂ ਸੀ, ਸਾਨੂੰ ਪਤਾ ਸੀ ਵੀ ਘੋੜੇ ਦੀ ਹਾਲਤ ਠੀਕ ਹੈ, ਕੋਈ ਗਲ ਨਹੀਂ ਘੁੱਟਿਆ ਸੀ, ਕੋਈ ਉਹਨੂੰ ਖੱਬਾ ਨਹੀਂ ਪਿਆ ਸੀ, ਇਹ ਤਾਂ ਇੱਕ ਸਾਈਡ ਤੇ ਡਿੱਗ ਗਿਆ ਸੀ, ਤਾਂ ਕਰਕੇ ਵੀ ਚੱਲ ਰੱਸਾ ਨਹੀਂ ਵੱਢਣਾ।
ਹਾਂ ਸੱਚ, ਕਮੈਂਟ ਆਏ ਨੇ ਵੀ ਬਾਬਾ ਜੀ ਪੰਜਾਹ ਰੁਪਈਆਂ ਦੇ
ਰੱਸੇ ਰੱਸੇ ਵਾਲੀ ਕੋਈ ਕਮੀ ਨਹੀਂ। ਜਿਸ ਨੂੰ ਐ ਹੋ ਵੀ ਕੋਈ ਸਾਨੂੰ ਰੱਸੇ ਦੀ ਕਮੀ ਹੈ, ਤੁਹਾਨੂੰ ਰੱਸਾ ਵੀ ਦਿਖਾ ਦਨੇ ਹੋਰ।
ਵਿੱਚ ਬਾਬਾ ਕਮੈਂਟ ਕਰਿਆ ਸੀ ਮਿਸਤਰੀ ਨੇ, ਕਹਿੰਦਾ ਮੇਰੇ ਪੈਸੇ ਨਹੀਂ ਦਿੱਤੇ, ਪਤਾ ਨਹੀਂ ਕਿਵੇਂ ਜੇ ਆਏ ਘੋੜੇ ਵਾਲੇ ਵੀਡੀਓ ਤੇ, ਜਿਹੜੀ ਘੋੜੇ ਦਾ ਰੱਸੇ ਵਾਲੀ ਤੇ।
ਹਾਂਜੀ ਹਾਂਜੀ, ਅਸੀਂ ਅਸੀਂ ਉਹ ਮਿਸਤਰੀ ਨੂੰ ਕਹਿਣਾ ਚਾਹੁੰਦੇ ਆਂਗੇ, ਪਹਿਲਾਂ ਤਾਂ ਉਹ ਅੰਮ੍ਰਿਤਧਾਰੀ ਕਹਾਉਂਦੇ ਨੇਗੇ ਵੀ ਸਾਡਾ ਅੰਮ੍ਰਿਤ ਛਕਿਆ ਹੋਇਆ ਹੈ।
ਠੀਕ ਹੈ,
ਕਹਿੰਦੇ ਨੇ ਇਹਦੇ ਭੇਖ ਦਿਖਾਵਾ ਜਗਤ ਕੋ ਲੋਗਨ ਕੋ ਵਸ ਕੀਨ। ਇਹ ਭੇਖ ਧਾਰੀ ਫਿਰਦੇ ਨੇਗੇ, ਐਡੜੀਆਂ ਕਿਰਪਾਨਾਂ ਪਾ ਕੇ ਕਿ ਨਾ ਉਹਨਾਂ ਨੇ ਆਪਣੇ ਨਾਲ ਇੱਕ ਸੌ ਦਸ ਰੁਪਈਆਂ 'ਚ ਠੇਕਾ ਕੀਤਾ ਸੀ ਦਰਬਾਰ ਸਾਹਿਬ ਦਾ।
ਠੀਕ ਹੈ, ਠੀਕ ਹੈ
ਫਿਰ ਉਹ ਵਿਚਾਲੋਂ ਮੈਦਾਨ ਛੱਡ ਕੇ ਕਿਉਂ ਭੱਜੇ ਨੇ ਵੀ?
ਜੀ।
ਮੈਦਾਨ ਉਹ ਕਿਉਂ ਛੱਡ ਕੇ ਭੱਜੇ ਨੇ ਵਿਚਾਲੋਂ?
ਕਿੰਨਾ ਕੁ ਸਮਾਂ ਲੱਗੇ ਸੀ?
ਸਮਾਂ ਉਹਨਾਂ ਨੇ ਥੋੜ੍ਹਾ ਜਿਹਾ ਲਾਇਆ ਤੇ ਥੋੜ੍ਹੀਆਂ ਜਿਹੀਆਂ ਕੰਧਾਂ ਖੜੀਆਂ ਕਰੀਆਂ ਤੀਆਂ।
ਠੀਕ ਹੈ,
ਉਹਨਾਂ ਨੂੰ ਕਿਹਾ ਸੀ ਉਸਨੂੰ ਕਿਸ਼ਤਾਂ ਦੇ ਹਿਸਾਬ ਨਾਲ ਰੁਪਈਏ ਦੇਵਾਂਗੇ।
ਠੀਕ ਹੈ।
ਬਾਕੀ ਦਾ ਇੱਧਰ ਆਪਾਂ ਦਫ਼ਤਰ ਤਿਆਰ ਕਰਵਾਏ ਤੇ ਪਿੱਛੇ ਕੰਧ ਦੀ ਸਾਰੀ ਤਿਆਰ ਤੀ, ਇੱਥੇ ਐਡੀ ਉਹਦੇ ਕਿਰਪਾਨ ਪਾਈ ਹੋਈ ਉਹਦੇ ਮੁੰਡੇ ਦੇ।
ਹਾਂ,
ਸਤਾਰਾਂ ਦਿਹਾੜੀਆਂ ਦਾ ਕੰਮ ਇਹ।
ਅੱਛਾ
ਫਰਸ਼ ਅਸੀਂ ਆਪ ਲਾਇਆ, ਟੀਪ ਅਸੀਂ ਛੱਤ ਨੂੰ ਆਪ ਕਰਵਾਈ।
ਜੀ।
ਕੱਲੀਆਂ ਮੂਹਰੇ ਕੰਧ ਕੰਧ ਖੜੀ ਕਰਨ ਤੇ ਸਤਾਰਾਂ ਦਿਨ ਲੱਗਣਗੇ, ਕਰ ਲੂ ਕੋਈ ਯਕੀਨ?
ਅੱਛਾ, ਪੈਸੇ ਕਾਹਦੇ ਕਹਿੰਦੇ ਫਿਰ ਉਹ?
ਪੈਸੇ ਸਾਨੂੰ ਦੱਸੇ ਆ ਕੇ ਕਾਹਦੇ ਕਹਿੰਦੇ। ਜੇ ਉਹ ਸੱਚਾ ਹੈ ਨਾ ਤਾਂ ਉਰੇ ਆ ਕੇ ਸਾਡੇ ਨਾਲ ਬਚਨ ਕਰੇ, ਨਾਲ ਤੁਹਾਨੂੰ ਬੁਲਾਵਾਂਗੇ ਮੌਕੇ ਤੇ ਵੀ ਉਹਦੇ ਕਿਹੜਾ ਪੈਸਾ ਰੱਖੇਗਾ।
ਠੀਕ ਠੀਕ ਹੈ,
ਪਰ ਇਹ ਝੂਠ ਮਾਰਨ ਵਾਸਤੇ ਗਾਤਰੇ ਨਾ ਪਾਇਆ ਕਰੋ।
ਠੀਕ ਹੈ।
ਹਾਂ, ਕਹਾਉਂਦਾ ਅੰਮ੍ਰਿਤਧਾਰੀ ਗੁਰੂ ਘਰਾਂ ਦੇ ਕਾਰਜ ਕਰਦਾ ਹੈਗਾ, ਪਰ ਉਹ ਐਡਾ ਮੈਨੂੰ ਝੂਠਾ ਬੰਦਾ ਲੱਗਿਆ ਜਿਹਨੇ ਉਹਨੇ ਕਮੈਂਟ ਗਲਤ ਕਰਿਆ,
ਇਹ ਕਮੈਂਟ ਉਸੇ ਨੇ ਕਰਿਆ ਤੀ?
ਉਸੇ ਨੇ ਕਰਿਆ ਸੀਗਾ। ਜੇ ਉਹ ਸੱਚਾ ਤਾਂ ਉਰੇ ਆਵੇ, ਨਹੀਂ ਸਾਨੂੰ ਖਰਚਾ ਦੇਵੇ, ਅਸੀਂ ਗੱਡੀ ਲੈ ਕੇ ਅਸੀਂ ਚੱਲਾਂਗੇ ਉਹਦੇ ਕੋਲੇ।
ਜਿਹੜੇ ਬਣਦੇ ਨੇ ਉਹਨੂੰ ਦੇ ਆਵਾਂਗੇ ਜਿਹਦੇ ਨਿਕਲੇ।
ਜੇ ਬਣਦੇ ਨੇ ਉਹਦੇ ਨਿਕੜੇ ਦੇ ਆਵਾਂਗੇ, ਨਹੀਂ ਉਹ ਤੋਂ ਸਣੇ ਗੱਡੀ ਦਾ ਖਰਚਾ, ਸਣੇ ਸਿੰਘਾਂ ਦਾ ਖਰਚਾ ਲਵਾਂਗੇ, ਜਿੰਨੇ ਸਿੰਘ ਜਾਣਗੇ ਨਾਲ।
ਠੀਕ ਹੈ।
ਨਹੀਂ ਫਿਰ ਉਹਦੇ ਚਾਰ ਬੰਦੇ ਇਕੱਠੇ ਕਰਾਂਗੇ ਵੀ ਆਹ ਸਤਾਰਾਂ ਦਿਨਾਂ ਦਿਹਾੜੀਆਂ ਦੇ ਲਾ ਕੇ ਉਰੇ ਕਹਿੰਦਾ ਜੀ ਮੇਰੇ ਸਤਾਰਾਂ ਦਿਨ ਲੱਗ ਗਏ। ਕੀ ਗੱਲ ਅਸੀਂ ਬੌਲਿਆਂ ਨਿਹੰਗ ਸਿੰਘ ਸਾਰੀ ਆਲ ਇੰਡੀਆ 'ਚ ਸਿਆਣਾ, ਜਦੋਂ ਸਾਡੇ ਦਸਵੇਂ ਪਾਤਸ਼ਾਹ ਪੂਰੇ ਸਿਆਣੇ ਸੀਗੇ, ਅਸੀਂ ਬੌਲੇ ਨਹੀਂ ਹੈਗੇ।
ਅਗਲਾ ਕਹਿੰਦਾ ਤਾਂ ਸੁੱਖੇ ਪੀਣੇ ਨੇ, ਬੱਕਰੇ ਖਾਣੇ ਨੇ, ਸਾਨੂੰ ਕੱਲੀ ਕੱਲੀ ਚੀਜ਼ ਦੀ ਨੌਲੇਜ ਹੈ।
ਵਿੱਚੋਂ ਚੱਲ ਜਿਹੜੇ ਹੈਗੇ ਨੇ ਕੁਝ ਪਰਸੈਂਟ ਬੇਅਕਲ, ਉਹ ਸਾਰਿਆਂ ਤੇ ਫਿਰ ਫੇਰ ਦਿੰਦੇ ਨੇ।
ਨਹੀਂ ਨਹੀਂ, ਸਾ ਇੱਕ ਮੈਂ ਇਸ ਲਈ ਬੜੀ ਸਾਰਿਆਂ ਨੂੰ ਲਪੇਟਦੇ ਆ ਸਾਰਿਆਂ ਤੋਂ ਥੋੜੀ ਮਤਲਬ ਹੈ।
ਹਾਂ, ਇੱਕ ਮੈਂ ਇਸ ਲਿਬੜੀ ਮੂਰਖ, ਜੇ ਕਹਿੰਦੇ ਮੂਰਖਾਂ ਨਾਲ ਨਹੀਂ ਉਲਝਣਾ ਯਾਰ।
ਹਾਂ, ਪੂਰੇ ਵਿਦਵਾਨ ਬਥੇਰੇ ਪਏ ਨੇਗੇ ਨਿਹੰਗ ਸਿੰਘ ਸਾਰਾ।
ਹੂੰ, ਬਿਲਕੁਲ।
ਕੱਲਾ ਗਾਤਰਾ ਪਾਉਣ ਨਾਲ, ਪੋਚਵੀਂ ਪੱਗ ਬੰਨਣ ਨਾਲ ਨਹੀਂ ਸਿੱਖ ਬਣ ਜਾਂਦਾ। ਦਸਵੇਂ ਪਾਤਸ਼ਾਹ ਦੀ ਇੱਕ ਨਿਸ਼ਾਨੀ ਦਿਖਾ ਦੇ, ਕਹਿੰਦੇ ਕੀ ਹੈ ਤੇਰੇ ਕੋਲੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।